ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆਪਾਂ ਮਹਾ ਸਿੰਘ ਵਾਲੇ ਖੜੇ ਆ ਸਤਨਾਮ ਕੋਲੇ।
ਨਾਮ ਸਿੰਘ।
ਬਾਈ ਕੋਲੇ ਮਸ਼ੀਨਾਂ ਵਿਕਾਊ ਨੇ, ਤੂੜੀ ਵਾਲੇ ਰੀਪਰ, ਤੇ ਬਾਕੀ ਬਾਈ ਕੋਲੇ ਸੁਪਰ ਸੀਡਰ ਵਗੈਰਾ, ਜੇ ਕੋਈ ਵਿੱਚ ਕਟਾਉਣਾ ਮਸ਼ੀਨਾਂ ਦੇ ਉਹ ਵੀ ਕੱਟਿਆ ਜਾਊ। ਖੇਤੀਬਾੜੀ ਦਾ ਕੋਈ ਵੀ ਸੰਦ ਵਿੱਚ ਕਟਾਉਣਾ ਉਹ ਬਾਈ ਹੋਰੀ ਕੱਟ ਲੈਣਗੇ। ਤੇ ਬਾਈ ਹੋਰਾਂ ਕੋਲੇ ਰੀਪਰ ਨਵੇਂ ਤੋਂ ਨਵਾਂ, ਪੁਰਾਣਾ, ਸੈਕਿੰਡ ਹੈਂਡ ਕੋਈ ਵੀ ਮੁੱਲ ਦਾ ਲੈਣਾ ਉਹ ਵੀ ਮਿਲ ਜੂਗਾ। ਕਰਾਂ ਬਾਈ ਨਾਲ ਗੱਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਆ ਬਾਈ?
ਠੀਕ ਹੈ ਜੀ, ਵਧੀਆ।
ਮਹਾ ਸਿੰਘ ਵਾਲਾ ਬਾਈ ਇਹ ਅ, ਕਿਹੜੇ ਏਰੀਏ 'ਚ ਹੈਗਾ? ਟੋਹਾਣੇ ਤੋਂ ਕਿੰਨੇ ਕਿਲੋਮੀਟਰ ਹੈ?
ਇਹ ਟੋਹਾਣਾ ਮੂਣਕ ਤੇ ਖਨੌਰੀ ਦੇ ਵਿਚਾਲੇ ਪੈਂਦਾ ਬਾਈ ਜੀ।
ਠੀਕ ਹੈ।
ਹਾਂ, ਮੂਣਕ ਤੋਂ ਇਹ ਸੋਲਾਂ ਕਿਲੋਮੀਟਰ ਰਹਿ ਗਿਆ ਆਪਣਾ ਪਿੰਡ।
ਠੀਕ ਹੈ।
ਹਾਂ ਜੀ।
ਤੇ ਆਪਾਂ ਰੀਪਰ ਦੀ ਗੱਲ ਕਰੀਏ, ਕਿਹੜਾ ਮਾਡਲ ਆ ਜਗਜੀਤ ਦਾ?
ਇਹ ਬਾਈ ਜੀ ਚੌਵੀ ਮਾਡਲ ਹੈ ਜੀ।
ਚੌਵੀ ਮਾਡਲ, ਕੰਡੀਸ਼ਨ ਛੱਬੀ ਵਰਗੀ ਆ।
ਹਾਂ, ਕੰਡੀਸ਼ਨ ਛੱਬੀ ਵਰਗੀ ਬਾਈ।
ਸਾਫ ਸੁਥਰੇ ਰੀਪਰ ਆ। ਇੱਕ ਗੱਲ ਹੋਰ ਆ ਵੀ ਆਪਾਂ ਰੇਟ ਬਾਈ ਤੋਂ ਉਹੀ ਬੁਲਾਵਾਂਗੇ, ਪੰਜ ਦਸ ਹਜ਼ਾਰ ਦੀ ਉੱਲਾ ਹੋਊਗਾ। ਇਹ ਨਹੀਂ ਹੈਗਾ ਵੀ ਆਪਾਂ ਰੇਟ ਬੋਲਤਾ, ਉਰੇ ਆ ਕੇ ਤੁਸੀਂ ਕਹੋ ਵੀ ਪੱਚੀ ਜਾਂ ਤੀਹ ਹਜ਼ਾਰ ਘੱਟ ਜੂਗਾ, ਉਹ ਹੋਣਾ ਨਹੀਂ। ਆਪਾਂ ਦਸ ਕੁ ਹਜ਼ਾਰ ਦਾ ਮਤਲਬ ਮਾਰਜਨ ਰੱਖਾਂਗੇ, ਦਸ ਕੁ ਹਜ਼ਾਰ ਦੀ ਛੋਟ ਹੋਊਗੀ ਕੋਈ ਵੀ ਰੀਪਰ ਲੈਣਾ ਆਪਾਂ ਉਹਦੇ ਚੋਂ। ਇਹ ਚੌਵੀ ਮਾਡਲ ਆ ਬਾਈ?
ਹਾਂ ਜੀ। ਹਾਂ, ਚੌਵੀ ਮਾਡਲ ਹੈ, ਪਿਓਰ ਚੌਵੀ ਮਾਡਲ ਹੈ, ਕਿਤੇ ਕੋਈ ਕਲਮ ਨਹੀਂ ਲੱਗੀ ਹੋਈ ਬਾਈ ਇਹ ਤੇ ਰੀਪਰ ਤੇ।
ਠੀਕ ਹੈ, ਰੀਪੇਂਟ ਆਪਾਂ ਕਰਦੇ ਨਹੀਂ।
ਬਾਕੀ ਰੀਪੇਂਟ ਆਪਾਂ ਕਰਦੇ ਨਹੀਂ। ਬਾਕੀ ਜਿਹੜੀ ਗੱਲ ਆਪਾਂ ਨੇ ਵੀਡੀਓ 'ਚ ਕਹਿਤੀ ਉਹੀ ਚੀਜ਼ ਮਿਲੂ ਨਾ, ਆਪਾਂ ਚੋਪਰ ਨੂੰ ਰੀਪਰ ਕਹਿੰਦੇ ਹੈਗੇ, ਰੀਪਰ ਹੀ ਮਿਲੂ ਜੋ ਕਹਿਤਾ ਆਪਾਂ ਨੇ।
ਠੀਕ ਹੈ, ਠੀਕ ਹੈ। ਮੇਨ ਗੱਲ ਬਾਈ ਇਹਦੇ ਟਾਇਰਾਂ ਦੇ ਹਲੇ ਮੂੰਹਣੀਆਂ ਜੀ ਵੀ ਖੜੀਆਂ ਦੇਖੀ।
ਹਾਂਜੀ ਬਾਈ ਜੀ।
ਥੋੜਾ ਚੱਲਿਆ ਹੋਇਆ, ਪੰਜਾਬ ਦਾ ਚੱਲਿਆ ਹੋਇਆ ਰੀਪਰ ਆ, ਤੇ ਬਲੇਡ ਲੱਗਣਗੇ ਜੇ ਸਾਰੇ।
ਹਾਂਜੀ ਹਾਂਜੀ।
ਬਲੇਡ ਲੱਗਣਗੇ, ਫਿੰਗਰ ਸੈੱਟ ਲੱਗਿਆ ਹੋਇਆ ਬਾਈ। ਤੇ ਬਾਕੀ ਉੱਗਰ ਤੋਂ ਫਰੰਟ ਫਰੰਟ ਤੋਂ ਰੰਗ ਦਿਖਾ ਦੀ ਉੱਗਰ ਵਗੈਰਾ ਦਾ। ਥੋੜਾ ਚੱਲਿਆ ਹੋਇਆ ਰੀਪਰ ਆ। ਕੀ ਰੇਟ ਦਾ ਬਾਈ ਇਹ?
ਬਾਈ ਇਹਦਾ ਦੋ ਲੱਖ ਪਚਵੰਜਾ ਹਜ਼ਾਰ ਰੁਪਿਆ ਰੇਟ ਹੈ।
ਦੋ ਲੱਖ ਪਚਵੰਜਾ ਹਜ਼ਾਰ ਬਾਈ ਮੰਗਦਾ।
ਬਾਕੀ ਜਿਹੜਾ ਬਾਈ ਦੀ ਵੀਡੀਓ ਦੇਖ ਕੇ ਆਊਗਾ ਉਹਦਾ ਵਧੀਆ ਮਾਣ ਤਾਣ ਕਰਾਂਗੇ। ਵੀਡੀਓ ਨੂੰ ਸ਼ੇਅਰ ਵੀ ਕਰਿਓ ਬਾਈ ਦੇ ਨੂੰ, ਵਧੀਆ ਐਨ ਮਾਣ ਤਾਣ ਕਰਾਂਗੇ ਆਪਾਂ ਬਾਈ ਦਾ ਉਹਦਾ ਇਹਦਾ।
ਬਾਈ ਆਏ ਦਾ ਪੂਰਾ ਫੁੱਲ ਮਾਣ ਤਾਣ ਕਰੂਗਾ, ਛੋਟ ਵੀ ਕਰੂਗਾ। ਨਾ ਲੈ ਦਿਓ ਬਾਈ ਕੋਲੇ। ਪੰਜ ਦਸ ਹਜ਼ਾਰ ਦਾ ਉੱਲਾ ਆਪਾਂ ਪਹਿਲਾਂ ਗੱਲ ਕਰੀਏ ਵੀ ਪੰਜ ਦਸ ਹਜ਼ਾਰ ਦਾ ਮਾਰ ਦੇਣਾ, ਬਾਹਲਾ ਜ਼ਿਆਦਾ ਹੋਣਾ ਨਹੀਂ। ਚੌਵੀ ਮਾਡਲ, ਦੋ ਲੱਖ ਪਚਵੰਜਾ ਹਜ਼ਾਰ ਰੁਪਿਆ ਮੰਗਾ, ਮੌਕੇ ਤੇ ਮਾਣ ਤਾਣ ਹੋ ਜੂ।
ਹਾਂਜੀ ਬਾਈ, ਤੇਈ ਮਾਡਲ ਹੈ ਇਹ, ਨਿਊ ਵਿਸ਼ਵਕਰਮਾ,
ਤੇਈ ਮਾਡਲ ਲੇਜ਼ਰ ਕਟਿੰਗ ਦੇ ਵਿੱਚ ਆ।
ਲੇਜ਼ਰ ਕਟਿੰਗ, ਬੰਦ ਬਾਡੀ ਜੀ,
ਠੀਕ ਹੈ, ਇਧਰੋਂ ਪਲੇਟ ਵੀ ਦਿਖਾ ਦੀ। ਤੇਈ ਮਾਡਲ, ਛਪੰਜਾ ਇੰਚੀ ਰੀਪਰ ਆ, ਨਿਊ ਵਿਸ਼ਵਕਰਮਾ, ਬੰਦ।
ਨਵਾਂ ਜਾਲ, ਸਾਰਾ ਕੰਮ ਓਕੇ ਬਾਈ ਜੀ।
ਠੀਕ ਹੈ,
ਸਟ੍ਰਿਪ ਅਨਯੂਜ ਹੈ, ਬੰਦੇ ਨੇ ਝੰਡੀ ਹੋਈ ਐਂ ਹੈ ਨਵੀਂ ਸਟ੍ਰਿਪ ਬਿਲਕੁਲ ਹੀ।
ਠੀਕ ਹੈ। ਸਟੈਪ ਪੱਤੀ ਨਾਲ ਆ।
ਹਾਂ, ਨਾਲ ਹੈ ਤੇ ਸਾਫ਼ ਹੈ ਬਿਲਕੁਲ, ਅੰਦਰ ਰੱਖੀ ਪਈ ਆਪਣੀ ਤੇ ਬਿਲਕੁਲ ਬਲੇਡ ਨਵੇਂ ਪਏ ਨੇ ਸਟੈਪ ਪੱਤੀ ਦੇ।
ਠੀਕ ਹੈ, ਜਿਹੜੀ ਚੀਜ਼ ਨਾਲ ਆਊਗੀ ਆਪਾਂ ਦੇਵਾਂਗੇ।
ਹਾਂ ਜੀ ਬਾਈ ਜੀ, ਹਾਂ।
ਠੀਕ ਹੈ, ਕੋਈ ਆਪਾਂ ਰੀਪੇਂਟ ਵਗੈਰਾ ਦਾ ਕੰਮ ਤਾਂ ਨਹੀਂ ਕੀਤਾ ਇਹਦੇ ਤੇ?
ਨਹੀਂ ਬਾਈ, ਇੱਕ ਪਰਸੈਂਟ ਵੀ ਨਹੀਂ ਹੈਗਾ, ਆਪਣੇ ਕਿਸੇ ਵੀ ਰੀਪਰ ਤੇ ਤੁਹਾਨੂੰ ਪੇਂਟ ਨਹੀਂ ਮਿਲੂਗਾ।
ਆਪਾਂ ਜੈਨੂਅਨ ਕੰਮ ਕਰਦੇ ਹਾਂ।
ਜੈਨੂਅਨ ਕੰਮ ਕਰਦੇ ਆ। ਜਿਵੇਂ ਕੋਈ ਪੰਦਰਾਂ ਅਠਾਰਾਂ ਮਾਡਲ ਜੇ ਅਗਲਾ ਕਹੇ ਵੀ ਮੈਨੂੰ ਟੱਚਿੰਗ ਥੋੜੀ ਬਹੁਤੀ ਕਰਾ ਕੇ ਦੇ ਦਿਓ, ਉਹ ਅਗਲੇ ਨੂੰ ਕਰਾ ਕੇ ਦਿੰਦੇ ਆ ਮੌਕੇ ਤੇ, ਪਰ ਆਪਾਂ ਨਹੀਂ ਕਰਦੇ ਕੁਝ ਵੀ।
ਠੀਕ ਹੈ, ਦਿਖਾ ਦੀ ਗੱਗੀ ਉੱਤੋਂ। ਮੇਨ ਗੱਲ ਵੀ ਆ ਟਾਪੇ ਵਗੈਰਾ ਦੇ ਰੰਗ ਸਾਰਾ ਨਾਲ ਦਾ, ਮਸ਼ੀਨ ਜਿਵੇਂ ਕੰਪਨੀ ਚ ਆਈ ਹੈ ਉਵੇਂ ਦਾ, ਕਿਤੇ ਬਾਈ ਨੇ ਰੀਪੇਂਟ ਨਹੀਂ ਕੀਤਾ। ਜਿੱਥੋਂ ਰੰਗ ਲੈ ਗਿਆ ਤਾਂ ਲੈ ਗਿਆ, ਇਹ ਨਹੀਂ ਹੈਗਾ ਵੀ ਦੁਬਾਰੇ ਉੱਥੇ ਕਲਮ ਮਾਰਤੀ। ਬੰਦ ਬਾਡੀ ਰੀਪਰ ਆ ਬਾਈ, ਕੀ ਰੇਟ ਦਾ ਇਹ?
ਹਾਂਜੀ ਬਾਈ ਜੀ। ਇਹਦਾ ਬਾਈ ਸਵਾ ਦੋ ਲੱਖ ਰੁਪਇਆ ਰੇਟ ਹੈਗਾ। ਸਾਰਾ ਕੰਮ ਓਕੇ ਹੈ, ਬਲੇਡਾਂ ਦੇ ਕੁਝ ਪਾਸੇ ਬਦਲੇ ਜਾਣੇ, ਕੁਝ ਨਵੇਂ ਪੈਣਗੇ।
ਥੋੜੇ ਬਲੇਡਾਂ ਦੀਆਂ ਡੱਬੀਆਂ ਲਾ ਕੇ ਸਰ ਜੂਗਾ।
ਹਾਂ ਹਾਂ, ਬਹੁਤ ਜੈਨੂਅਨ, ਸਾਰਾ ਰੀਪਰ ਜੈਨੂਅਨ ਹੈ, ਜਮਾ ਥੋੜਾ ਚੱਲਿਆ ਹੋਇਆ।
ਸਵਾ ਦੋ ਲੱਖ ਮੰਗਦੇ ਆਪਾਂ ਇਹਦਾ।
ਹਾਂਜੀ ਬਾਈ ਜੀ, ਹਾਂਜੀ।
ਸਵਾ ਦੋ ਲੱਖ ਬਾਈ ਮੰਗਦਾ।
ਮਾਨਤਾਣੇ ਜੋ ਵੀ ਫੁੱਲ ਹੋ ਜਾਊਗਾ।
ਹਾਂ ਹਾਂ,
ਵੀਡੀਓ ਨੂੰ ਸ਼ੇਅਰ ਕਰਕੇ ਆ ਜਾਓ, ਪੇਜ ਨੂੰ ਫੋਲੋ ਕਰਕੇ ਆ ਜਾਓ, ਮਾਨਤਾਣੇ ਜੋ ਵੀ ਫੁੱਲ ਹੋ ਜੂ। ਤੇ ਬਾਈ ਆਪਣੇ ਕੋਲੇ ਪਹੁੰਚ ਪਹੁੰਚਾਵੇ ਦਾ ਕੰਮ ਹੈਗਾ?
ਪਹੁੰਚਦਾ ਕਰਦਾ ਕੋਈ ਗੱਲ ਨਹੀਂ ਬਾਈ, ਉਹ
ਕਿੰਨੇ ਕਿਲੋਮੀਟਰ ਆਪਾਂ ਡਿਲੀਵਰੀ ਫ੍ਰੀ ਕਰਦੀ ਹੈ ਵੀਡੀਓ ਦੇਖ ਕੇ ਆਉਣ ਵਾਲਿਆਂ ਨੂੰ?
ਪੰਜਾਹ ਕਿਲੋਮੀਟਰ ਤੱਕ ਬਾਈ ਆਪਾਂ ਫਰੀ ਪਹੁੰਚ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ, ਪੰਜਾਹ ਕਿਲੋਮੀਟਰ ਤੱਕ ਬਾਈ ਫ੍ਰੀ ਪਹੁੰਚ ਕਰੂਗਾ।
ਹਾਂ
ਜੇ ਬਾਈ ਤੋਂ ਰੀਪਰ ਲੈਣੇ ਹੋ, ਕੋਈ ਰੁਪਈਆ ਨਹੀਂ ਲੈਣਾ ਪੰਜਾਹ ਕਿਲੋਮੀਟਰ ਤੱਕ।
ਹਾਂ ਹਾਂ
ਉਹ ਤੋਂ ਬਾਅਦ ਜਿਹੜਾ ਪਰ ਕਿਲੋਮੀਟਰ ਚੱਲਦਾ ਉਹ ਲੱਗੂਗਾ।
ਹਾਂ, ਉਹ ਲੱਗੂਗਾ ਬਾਈ ਜੀ।
ਪੰਜਾਹ ਕਿਲੋਮੀਟਰ ਤੱਕ ਜੇ ਕੋਈ ਰੀਪਰ ਲੈਂਦਾ ਬਾਈ ਤੋਂ, ਸਤਨਾਮ ਤੋਂ, ਇੱਕ ਰੁਪਈਆ ਨਹੀਂ ਲੈਣਾ ਬਾਈ ਨੇ।
ਹਾਂ ਜੀ, ਵਿਸ਼ਵਕਰਮਾ ਦੇ ਬਾਈ ਤੇਰਾਂ ਮਾਡਲ ਆ, ਵਧੀਆ ਕੰਮ ਹੋ ਰਿਹਾ ਸਾਰਾ ਰੀਪਰ ਦਾ।
ਵਿਸ਼ਵਕਰਮਾ ਸੱਤ ਸੌ ਇਕਤਾਲੀ।
ਹਾਂ, ਥੋੜੇ ਮੁੱਲ ਦਾ ਰੀਪਰ ਹੈਗਾ ਇਹ।
ਕਿਹੜਾ ਮਾਡਲ ਆ ਬਾਈ ਇਹ?
ਇਹ ਤੇਰਾਂ ਮਾਡਲ ਹੈ ਬਾਈ ਜੀ।
ਤੇਰਾਂ ਮਾਡਲ ਆ।
ਤੇ ਉੱਪਰ ਜ਼ਰੂਰ ਇਹਦੇ ਥੋੜਾ ਬਹੁਤਾ ਪੇਂਟ ਅਗਲੇ ਨਹੀਂ ਕਰਾਇਆ ਹੋਇਆ ਬਾਈ, ਜਿਹੜੀ ਦੀ ਇਹ ਦੁਬਾਰੇ ਪਾਪੜੀ ਬਣ ਗਈ, ਨਹੀਂ ਸਾਰਾ ਸਾਈਡਾਂ ਸੂਡਾਂ ਤੋਂ ਸਾਰਾ ਰੀਪਰ ਜੈਨੂਅਨ ਹੈਗਾ।
ਠੀਕ ਹੈ ਠੀਕ ਹੈ। ਉਹ ਬਾਈ ਰਿਪੇਅਰ ਪੂਰ ਦਾ ਓਕੇ ਆ?
ਹਾਂ, ਰਿਪੇਅਰ ਪੂਰ ਦਾ ਓਕੇ ਹੈ ਬਾਈ ਰੀਪਰ ਜਮਾਨ।
ਕਿੰਨਾ ਕੁ ਕੰਮ ਕੁਮ ਭਾਲਦਾ ਇਹ
ਕੰਮ ਬਈ ਇਹਦਾ ਤਾਂ ਥੋੜੀ ਬਲੇਡਾਂ ਬਲੂਡਾਂ ਦੀ ਕੰਮ ਹੋਊਗਾ, ਜਾਲ ਜੂਲ ਵਧੀਆ ਹੈਗਾ, ਜਿਵੇਂ ਜਾਂ ਉਹ ਤਾਕੀ ਜੇ ਥੋੜੀ ਬਹੁਤੀ ਲੱਗਣ ਵਾਲੀ, ਬਾਕੀ ਲਾ ਕੇ ਵੀ ਦੇ ਦਿੰਦੇ ਬਾਈ, ਹਜੇ ਹੁਣੀ ਆਇਆ ਰੀਪਰ ਇਹ।
ਕੱਲੇ ਬਲੇਡਾਂ ਦਾ? ਤੇਰਾਂ ਮਾਡਲ, ਪੰਜਾਬ ਦਾ ਰੀਪਰ, ਕੀ ਰੇਟ ਦਾ?
ਹਾਂ, ਤੇਰਾਂ ਮਾਡਲ ਹੈ। ਹਾਂਜੀ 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 ਬਾਈ ਇਹਦਾ ਰੇਟ ਹੈਗਾ ਆਪਣਾ ਨੱਬੇ ਹਜ਼ਾਰ
ਕੋਈ ਮਿੱਤਰੋ ਨੱਬੇ ਹਜ਼ਾਰ ਦਾ ਦੇਊਗਾ ਬਾਈ, ਤੇਰਾਂ ਮਾਡਲ, ਸਸਤੇ ਰੇਟ ਦਾ। ਨੱਬੇ ਚੋਂ ਪੰਜ ਚੱਕ ਤੋਂ ਪਚਾਸੀ ਦਾ ਰਹਿ ਗਿਆ।
ਬਸ। ਹਾਂ
ਤੇ ਬਾਕੀ ਮੌਕੇ ਤੇ ਹੋਰ ਵੀ ਮਾਨਤਾਨ ਕਰੂਗਾ।
ਹਾਂ ਜੀ,
ਪਚਾਸੀ ਹਜ਼ਾਰ ਦਾ ਕਹਿਤਾ, ਬਾਕੀ ਪੰਜ ਚਾਰ ਹਜ਼ਾਰ ਬਾਈ ਹੋਰ,
ਕਹਿ ਤਾਂ ਬਾਈ ਨੇ, ਕੋਈ ਗੱਲ ਨਹੀਂ ਬਈ, ਆਪਾਂ ਉਹ ਨਹੀਂ ਕਰਦੇ ਹੈਗੇ ਬਾਈ ਤੋਂ। ਹਾਂ ਹਾਂ,
ਪੰਜ ਚਾਰ ਹਜ਼ਾਰ ਬਾਈ ਮੌਕੇ ਤੇ ਹੋਰ ਵੀ ਛੋਟ ਕਰੂਗਾ। ਤੇਰਾਂ ਮਾਡਲ, ਬੰਦ ਬਾਡੀ ਰੀਪਰ ਆ, ਸਾਰਾ ਜੈਨੂਅਨ ਆ। ਬਾਈ ਨੇ ਜਿਹੜੀ ਗੱਲ ਆ ਵੀ ਇੱਥੇ ਪੇਂਟ ਵੱਜਿਆ ਹੋਇਆ, ਪਾਪੜੀ ਲਈ ਆ ਦੁਬਾਰੇ, ਬਾਈ ਨੇ ਦੱਸਤਾ ਜਿਹੜੀ ਗੱਲ ਆ ਬਾਈ ਦੱਸ ਕੇ ਦਊਗਾ।
ਪਹਿਲਾਂ ਹੀ ਆਪਾਂ ਉਹ ਦੱਸਤਾ ਬਾਈ ਆਪਾਂ ਨੇ। ਹਾਂ
ਕਿਸੇ ਨੇ ਰੀਪਰ ਲੈਣਾ ਉਹ ਗੱਲ ਬਾਈ ਪਹਿਲਾਂ ਦੱਸੂਗਾ।
ਹਾਂ ਹਾਂ, ਇਹ ਬਾਈ ਚੌਵੀ ਮਾਡਲ ਹੈ ਵੀ, ਚੌਵੀ ਮਾਡਲ ਹੈਗਾ ਰੀਪਰ ਇਹ।
ਇਹ ਆ ਗਿਆ ਬਾਈ ਤੇਈ ਮਾਡਲ, ਚੌਵੀ ਮਾਡਲ, ਚੌਵੀ ਮਾਡਲ। ਇਹ ਛੋਟੇ ਟਾਇਰਾਂ 'ਚ ਆ ਗਿਆ ਨਾ ਬਾਈ,
ਹਾਂ ਹਾਂ, ਛੋਟੇ ਟਾਇਰਾਂ 'ਚ ਹੈਗਾ। ਤੇ ਰੀਪਰ ਦੇਖੋ ਬਾਈ, ਜਮਾ ਐਨ ਨਵਾਂ ਜਾਲ ਪਿਆ ਹੋਇਆ ਬਾਈ ਰੀਪਰ 'ਚ।
ਨਵਾਂ ਜਾਲ, ਚੌਵੀ ਮਾਡਲ, ਨਵਾਂ ਜਾਲ ਆ ਤੇ ਓਕੇ ਰਿਪੋਰਟ ਆ।
ਹਾਂਜੀ ਬਾਈ।
ਰੀਲ ਤੇ ਰੰਗ ਦਿਖਾਈ।
ਬਾਈ ਆਹ ਦੇਖੋ ਤੁਸੀਂ ਮੁਣਮਣੀਆਂ ਦੇਖੋ ਟਾਇਰਾਂ ਦੀਆਂ।
ਮੇਨ ਗੱਲ ਜਿਹੜਾ ਜ਼ਿਆਦਾ ਚੱਲਿਆ ਹੁੰਦਾ ਇਹਦੇ ਤੋਂ ਰੰਗ ਲੈ ਜਾਂਦਾ ਨਾ, ਇਹਦੇ ਇਹਦੇ ਤੋਂ ਵੀ ਰੰਗ ਨਹੀਂ ਲਿਆ, ਥੋੜਾ ਮੋਟਾ ਲਿਆ ਹੋਇਆ।
ਹਾਂਜੀ ਬਾਈ, ਹਾਂਜੀ ਹਾਂਜੀ ਹਾਂਜੀ
ਚੌਵੀ ਮਾਡਲ ਆ। ਤੇ ਬਾਕੀ ਫਿੰਗਰ ਫਿੰਗਰ ਸੈੱਟ ਦੇਖੀ ਬਾਈ, ਜਮਾ ਓਕੇ ਪਿਆ।
ਹੂੰ
ਸਟੈਪ ਪੱਤੀਆਂ ਵੀ ਦੋਵੇਂ ਨਾਲ ਮਿਲਣਗੀਆਂ ਤੇ ਫਰੰਟ ਉੱਗਰ ਦੇ ਰੰਗ ਜਮਾ ਉਵੇਂ ਦਾ ਉਵੇਂ ਪਿਆ, ਐਂ ਲੱਗਦਾ ਵੀ ਸੌ ਸਵਾ ਸੌ ਟਰਾਲੀ ਬਣੀ ਹੁੰਦੀ ਇਹਦੇ ਨਾਲ।
ਹਾਂਜੀ ਹਾਂ, ਆਪਣੇ ਕੋਲੇ ਜਿਹੜਾ ਮਾਡਲ ਆਪਾਂ ਨੇ ਕਹਿਤਾ ਬਾਈ ਉਹੀ ਹੋਊਗਾ, ਚਾਹੇ ਅਗਲਾ ਕਿਤੇ ਮਰਜ਼ੀ ਤਸੱਲੀ ਕਰ ਲੇ, ਆਪਾਂ ਨੂੰ ਇਹ ਨਹੀਂ ਹੈਗਾ ਵੀ ਮਾਡਲ ਵੀਹ ਦਾ ਚੌਵੀ ਬਣਾਤਾ ਜਾਂ ਐਂ ਕਰਤਾ, ਆਪਣੇ ਕੋਲੇ ਉਹ ਚੀਜ਼ ਨਹੀਂ।
ਠੀਕ ਹੈ ਠੀਕ ਹੈ ਠੀਕ ਹੈ। ਮੇਨ ਗੱਲ ਇਹਦੇ ਪਲੇਟ ਲੱਗੀ ਹੋਈ ਆ, ਅੱਗੇ ਪਲੇਟ ਦਿਖਾ ਦੇ ਆਪਾਂ ਬਾਈ।
ਹਾਂ
ਇਹ ਤਾਂ ਨਹੀਂ ਹੁੰਦਾ ਵੀ ਮੰਨ ਲਓ ਆਪਾਂ ਇਹਨੂੰ ਚੌਵੀ ਕਹਤਾ ਵੀ ਆਪਾਂ ਪਲੇਟ ਬਦਲ ਕੇ ਪੱਚੀ ਕਰ ਦਈਏ?
ਨਹੀਂ ਬਾਈ, ਨਹੀਂ ਜੀ, ਨਹੀਂ ਪੱਚੀ ਆਪਾਂ ਕਰਦੇ।
ਹੂੰ
ਦੂਜੀ ਗੱਲ ਪੱਚੀ ਚ ਲੇਜ਼ਰ ਕਟਿੰਗ ਵਾਲੇ ਖੜੇ ਨੇਗੇ ਆਪਣੇ ਕੋਲੇ, ਬਾਕੀ ਇਹ ਕਾਲੇ ਟਾਪਿਆਂ ਚ ਆਇਆ ਹੋਇਆ ਚੌਵੀ ਮਾਡਲ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ,
ਮੰਨ ਲਓ ਆਪਾਂ ਜਿਹੜੀ ਗੱਲ ਵੀਡੀਓ 'ਚ ਕਹਿਤੀ ਉਹੀ ਹੋਊਗੀ।
ਬਸ ਉਹੀ ਹੋਊਗੀ ਬਾਈ।
ਇਹ ਤਾਂ ਨਹੀਂ ਹੁੰਦਾ ਵੀ ਜੇ ਮੰਨ ਲਓ ਕੋਈ ਉਰੇ ਆ ਗਿਆ, ਆਪਾਂ ਕਹਿ ਦਈਏ ਵੀ ਉਹ ਸੇਲ ਹੋ ਗਿਆ, ਇਹਦਾ ਰੇਟ ਵੱਧ।
ਨਾ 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 ਨਾ, ਉਹ ਚੀਜ਼ ਨਹੀਂ ਹੈਗਾ ਬਾਈ, ਜਿਹੜਾ ਰੇਟ ਵੀਡੀਓ 'ਚ ਬੋਲਤਾ ਅਗਲਾ ਆਪਣਾ ਇਹ ਦਿਖਾ ਸਕਦਾ।
ਹੂੰ
ਹਾਂ
ਜਿਹੜੀ ਗੱਲ ਕਹਿਤੀ ਉਹੀ ਮਿਲੂਗੀ। ਕੀ ਰੇਟ ਦਾ ਇਹ?
ਹਾਂ ਬਾਈ ਇਹਦਾ ਰੇਟ ਹੈਗਾ ਆਪਣਾ ਦੋ ਲੱਖ ਪਚਵੰਜਾ ਹਜ਼ਾਰ ਰੁਪਿਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਇਹਦਾ ਵੀ।
ਦੋ ਲੱਖ ਪਚਵੰਜਾ ਹਜ਼ਾਰ।
ਜਾਲ ਨਵਾਂ ਪਿਆ ਹੋਇਆ ਰੀਪਰ 'ਚ ਵੀ।
ਢਾਈ ਕਰਤਾ ਯਾਰ, ਢਾਈ ਕਰਤਾ, ਢਾਈ ਚੋਂ ਹੋਰ ਵੀ ਮਾਨਤਾਨ ਹੋਊਗਾ।
ਹਾਂ,
ਆਹ ਰੀਪਰ ਚੋਂ ਸਾਫ ਸੁਥਰੀ ਕੰਡੀਸ਼ਨ ਆ, ਨਵੇਂ ਵਰਗਾ ਰੀਪਰ ਆ।
ਹੋ ਜੂ ਹੋ ਜੂਗਾ ਬਾਈ।
ਛੱਬੀ ਮਾਡਲ ਨੂੰ ਬਰੋਬਰ ਖੜਾ ਦੀ ਉਹਦੀ, ਉਹਨੂੰ ਮਾਤ ਪਊਗਾ। ਛੱਬੀ ਮਾਡਲ ਮਾੜਾ ਮੋਟਾ ਰੰਗ ਲਿਆ ਹੋਇਆ।
ਤੇ ਇਹ ਆ ਗਿਆ ਕੇ ਐਸ ਦਾ।
ਕੇਸ ਦਾ ਆ ਗਿਆ ਬਾਈ ਜੀ, ਤੇਈ ਮਾਡਲ ਹੈ, ਕੰਡੀਸ਼ਨ ਦੇਖੋ ਬਾਈ ਜੀ। ਨਹੀਂ, ਇਹ ਸਿੰਗਲ ਗੇਅਰ ਚ ਆਉਂਦਾ ਜੀ, ਛਪੰਜਾ ਇੰਚੀ ਹੈ।
ਅੱਛਾ,
ਤੇ ਕੰਡੀਸ਼ਨ ਦੇਖੋ ਬਾਈ ਜੀ ਰੀਪਰ ਦੀ,
ਸਾਫ ਸੁਥਰੀ ਕੰਡੀਸ਼ਨ ਦਾ। ਤੇ ਮੇਨ ਗੱਲ ਹੈ ਕਿ ਉੱਗਰ ਤੋਂ ਰੰਗ ਦਿਖਾਈ,
ਹਾਂ, ਫਰੰਟ ਉੱਗਰ ਤੋਂ ਰੰਗ ਦੇਖ ਲਓ ਜੀ, ਉਤਲੇ ਆ ਉੱਗਰ ਤੋਂ ਰੰਗ ਦੇਖ ਲਓ, ਟਾਪੇ ਤੋਂ ਰੰਗ ਦੇਖ ਲਓ ਬਿਲਕੁਲ ਹੀ।
ਤੇ ਇਹਦੇ ਤੋਂ ਵੀ ਰੰਗ ਦਿਖਾ ਦੀ, ਇਹਦੇ ਤੋਂ ਰੰਗ ਜਮਾ ਨਹੀਂ ਲਿਆ।
ਹਾਂ,
ਆਪਾਂ ਵੀ ਰੀਪੇਂਟ ਤਾਂ ਨਹੀਂ ਕਰਿਆ ਇਹ।
ਨਾ ਜੀ ਨਾ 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 ਨਾ, ਨਾਲ ਦੇ ਹੈ ਬਾਈ ਜੀ ਜੋ ਵੀ ਹੈਗਾ।
ਮੇਨ ਗੱਲ ਕੀ ਦੇਖੀ, ਆਪਾਂ ਕਿੰਨੇ ਰੀਪਰ ਦੇਖ ਲੈਣਾ, ਇਹਦੇ ਤੋਂ ਰੰਗ ਲੈ ਜਾਂਦਾ। ਬਹੁਤ ਥੋੜਾ ਚੱਲਿਆ ਹੋਇਆ ਰੀਪਰ ਆ, ਸੌ ਕੁ ਟਰਾਲੀ ਬਣੀ ਹੋਈ ਆ ਇਹ ਰੀਪਰ ਨਾਲ। ਤੇ ਇਹਦੀਆਂ ਦੋਨੇ ਸਟੈਪ ਪੱਤੀਆਂ ਨਾਲ ਨੇ।
ਹਾਂ, ਨਾਲ ਨੇ ਜੀ।
ਠੀਕ ਹੈ, ਇਹਦੇ ਉੱਤੋਂ ਦੀ ਗੇੜਾ ਦੇ ਦੀ, ਟਾਇਰ ਟੂਰ ਦਿਖਾ ਦੇ, ਓਕੇ ਰਿਪੋਰਟ ਆ। ਤੇ ਬਈ ਆਪਾਂ ਪੁਲੀਆਂ ਪਲੀਆਂ ਦੀ ਸੈਟਿੰਗ ਕਰਕੇ ਦੇ ਦਾਂਗੇ।
ਹਾਂ, ਪੁਲੀਆਂ ਦੀ ਕਰਦਾ ਕੋਈ ਗੱਲ ਨਹੀਂ ਬਾਈ, ਜੇ ਕੋਈ ਬਾਈ ਕਹੂਗਾ।
ਹਾਜ਼ਰ ਰੀਪਰ ਜੋ ਜਾਂ ਆਪਾਂ ਆਪਣੇ ਕੋਲ ਉਹ ਵੀ ਪਈਆਂ ਪੁਲੀਆਂ।
ਹਾਂ, ਨਹੀਂ, ਹਾਜ਼ਰ ਰੀਪਰ ਚੋਂ ਕਰਦਾ ਹੈ, ਬਾਕੀ ਕੋਈ ਗੱਲ ਨਹੀਂ, ਉਹੋ ਜਿਹਾ ਡਿਸਕਾਊਂਟ ਕਰੀਂਦਾ ਬਾਈ ਨੂੰ, ਜੇ ਕਈ ਵਾਰੀ ਪੁਲੀ ਦਾ ਕੋਈ ਹੁੰਦਾ ਥੋੜਾ ਬਹੁਤਾ ਫਰਕ ਤਾਂ ਹਾਂ, ਉਹੋ ਜਿਹਾ ਮਾਣ ਤਾਣ ਕਰੀਂਦਾ ਬਾਈ ਦਾ ਐਵੇਂ ਆਏ ਦਾ।
ਠੀਕ ਹੈ, ਉਹੋ ਜਿਹੇ ਆਪਾਂ ਮੰਨ ਲਓ ਡਿਸਕਾਊਂਟ ਕਰ ਦੇਣਾ। ਠੀਕ ਹੈ, ਸਟੈਪ ਪੱਤੀਆਂ ਦੋਵੇਂ ਨਾਲ ਨੇ ਇਹਦੀਆਂ।
ਹਾਂ, ਇਹ ਸਟੈਪ ਪੱਤੀਆਂ ਦੋਨੋਂ ਨਾਲ ਨੇ ਬਾਈ ਜੀ ਇਹਦੀਆਂ।
ਬਹੁਤ ਘੱਟ ਚੱਲੇ ਹੋਏ ਰੀਪਰ ਆ, ਜੈਨੂਅਨ ਚੀਜ਼ਾਂ ਨੇ।
ਪਿਓਰ ਤੇਈ ਮਾਡਲ ਹੈ ਬਾਈ ਜੀ, ਜਮਾ ਪਿਓਰ ਤੇਈ ਮਾਡਲ ਹੈ।
ਜਿਹੜੇ ਬੰਦੇ ਸ਼ੌਂਕੀ ਆ, ਜੇ ਬੰਦੇ ਜਿਹੜੇ ਕਹਿੰਦੇ ਹੁੰਦੇ ਵੀ ਆਪਾਂ ਸੋਹਣੀਆਂ ਚੀਜ਼ਾਂ ਲੈਣੀਆਂ, ਉਹ ਬਾਈ ਕੋਲੇ ਆ ਜਾਓ, ਸਤਨਾਮ ਕੋਲੇ, ਮਹਾ ਸਿੰਘ ਵਾਲੇ।
ਬਸ ਹਾਂ, ਸੋਹਣੀ ਚੀਜ਼ ਲੈਣੀ ਹੈਗੀ। ਹਾਂ ਹਾਂਜੀ ਹਾਂਜੀ।
ਤੇ ਇਹਦਾ ਬਾਈ ਕੀ ਰੇਟ ਆ?
ਇਹਦਾ ਬਾਈ ਦੋ ਲੱਖ ਅੜਤਾਲੀ ਹਜ਼ਾਰ ਰੁਪਇਆ ਰੇਟ ਹੈ ਜੀ।
ਦੋ ਲੱਖ ਅੜਤਾਲੀ ਆਪਾਂ ਮੰਗਦੇ ਆ, ਦੋ ਲੱਖ ਪੰਤਾਲੀ ਦਾ ਕਰਤਾ, ਮੌਕੇ ਤੇ ਹੋਰ ਵੀ ਮਾਨਦਾਨ ਹੋਊਗਾ ਇਹਦੇ ਚੋਂ।
ਹਾਂਜੀ ਹਾਂ ਬਾਈ, ਵੀਡੀਓ ਦੇਖ ਕੇ ਆਇਓ ਬਾਈ ਦੀ, ਦੋ ਲੱਖ ਚਾਲੀ ਹਜ਼ਾਰ ਦਾ ਰੀਪਰ ਦੇ ਦਾਂਗੇ।
ਚੱਕ ਬਾਈ ਕਹਿੰਦਾ ਦੋ ਹਜ਼ਾਰ ਦੋ ਲੱਖ ਚਾਲੀ ਹਜ਼ਾਰ ਦਾ ਰੀਪਰ ਦੇ ਦਾਂਗੇ, ਤੇਈ ਮਾਡਲ, ਕਿਤੋਂ ਵੀਹ ਨਹੀਂ ਮਿਲਣਾ।
ਹੋਰ ਦੱਸੋ ਜੀ। ਬਸ ਬਾਈ ਕੰਡੀਸ਼ਨ ਦੇਖੋ ਤੁਸੀਂ ਜਮਾ, ਮੈਂ ਕਹਿੰਦਾ ਬਾਈ ਜਮੀ ਕੋਕਾ ਪੀਸ ਪਿਆਗਾ ਰੀਪਰ ਦੀ, ਪੱਖੇ ਪੁੱਖੇ ਜਮਾ ਸਾਰਾ ਕੁਝ।
ਪੱਖੇ ਪੁੱਖੇ ਜਮਾ ਓਕੇ ਪਿਆ,
ਰੀਪਰ ਦੀ ਕੰਡੀਸ਼ਨ ਦੇਖੋ ਬਾਈ ਜੀ, ਜਮਾ ਸਾਫ ਪਿਆ, ਜਮਾ ਸਾਫ ਪਿਆ ਬਾਈ ਜੀ ਰੀਪਰ।
ਕਿਤੇ ਕੋਈ ਜਰ ਫਰ ਵੀ ਨਹੀਂ ਹੈਗੀ ਨਾ ਬਾਈ। ਰੀਪੇਂਟ ਬੈਲਟ ਵਗੈਰਾ ਤਾਂ ਦੂਰ ਦੀ ਗੱਲ ਹੈ, ਕਿਤੇ ਜਰ ਵੀ ਨਹੀਂ ਹੈਗੀ ਥੋੜੀ ਬਹੁਤੀ।
ਹਾਂਜੀ ਬਾਈ, ਹਾਂ
ਸਾਫ ਸੁਥਰੀ ਕੰਡੀਸ਼ਨ ਦੇ ਰੀਪਰ ਆ। ਇਹ ਸ਼ੌਂਕੀ ਆ ਜੇ ਬੰਦੇ ਜਿਹੜੇ ਕਹਿੰਦੇ ਨੇ ਵੀ ਆਪਾਂ ਸੋਹਣੀ ਚੀਜ਼ ਲੈਣੀ ਹੈ, ਉਹਨਾਂ ਵਾਸਤੇ ਆ ਇਹ ਵੀਡੀਓ, ਉਹ ਬੰਦੇ ਆਇਓ।
ਹਾਂਜੀ ਬਾਈ। ਇਹ ਆ ਗਿਆ ਜੀ ਆਪਣਾ ਪੱਚੀ ਮਾਡਲ ਜੀ ਜਗਜੀਤ,
ਪੱਚੀ ਮਾਡਲ, ਦੋਵੇਂ ਸਟੈਪ ਪੱਤੀਆਂ ਨਾਲ ਆ।
ਦੋਵੇਂ ਸਟੈਪ ਪੱਤੀਆਂ ਨਾਲ ਨੇ ਜੀ, ਤੇ ਵੱਡੇ ਟਾਇਰਾਂ 'ਚ ਸਾਫ ਸੁਥਰਾ ਰੀਪਰ ਹੈ ਬਾਈ ਜੀ।
ਠੀਕ ਆ, ਇਹ ਵੀ ਛਪੰਜਾ ਇੰਚੀ ਆ।
ਹਾਂ ਜੀ, ਛਪੰਜਾ ਇੰਚ। ਹਾਂਜੀ ਹਾਂਜੀ ਹਾਂ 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 ਜੀ, ਕਹਿ ਕੇ ਦਿੱਤਾ ਬਾਈ ਜਮਾ ਜਮਾ।
ਜੋ ਲੈ ਕੇ ਆਇਆ, ਜਦੋਂ ਲੈ ਕੇ ਆਇਆ ਉਹਨੇ ਕਿਹਾ ਪੰਜਾਹ ਸੱਠ ਟਰਾਲੀਆਂ ਬਣੀਆਂ ਹੋਈਆਂ।
ਹਾਂ ਜੀ ਹਾਂ, ਆਉਣ ਲੱਗ ਸਟੈਪ ਆ ਰੀਪਰ ਨਾਲ, ਇਹ ਦੇਖੋ ਜੀ।
ਠੀਕ ਹੈ, ਸਟੈਪ ਪੱਤੀ ਆਉਣ ਲੱਗਾ, ਨਾਲ ਦੀ ਹੈ ਸਟੈਪ ਪੱਤੀ।
ਹਾਂ ਹਾਂਜੀ ਹਾਂਜੀ
ਠੀਕ ਹੈ, ਬਾਕੀ ਇਹਦੇ ਬਲੇਡਾਂ ਦੇ ਪਾਸੇ ਬਦਲ ਕੇ ਚੱਲੂ ਇਹਦਾ।
ਹਾਂ ਹਾਂਜੀ ਹਾਂਜੀ ਹਾਂਜੀ
ਇਹਦੀ ਇੱਕ ਰੁਪਈਏ ਦੀ ਵੀ ਰਿਪੇਅਰ ਨਹੀਂ ਹੈਗੀ ਇਹ ਰੀਪਰ ਦੀ।
ਹਾਂਜੀ ਬਾਈ ਜੀ।
ਪੱਚੀ ਮਾਡਲ ਆ ਜਗਜੀਤ ਦਾ, ਵੱਡੇ ਟਾਇਰਾਂ 'ਚ ਆ ਗਿਆ।
ਆਪਣੇ ਕੋਲੇ ਜ਼ਿਆਦਾਤਰ ਬਾਈ ਬੰਦ ਬਾਡੀ ਹੀ ਰੀਪਰ ਮਿਲਣਗੇ।
ਠੀਕ ਹੈ, ਆਪਾਂ ਚੋਪਰ ਬਾਡੀ ਵਾਲਾ ਕੰਮ ਹੀ ਨਹੀਂ ਕਰਦੇ।
ਹਾਂ, ਬਹੁਤ ਘੱਟ ਲੈਂਦੇ ਆ ਬਾਈ, ਕੀ ਕਹਿਣਾ ਵੀ ਜੇ ਕੋਈ ਵਿੱਚ ਕਟਾਉਂਦਾ ਤਾਂ ਕੱਟ ਲੈਂਦੇ, ਨਹੀਂ ਆਪਾਂ ਲੈਂਦੇ ਨਹੀਂ ਹੈਗੇ ਛੇਤੀ।
ਠੀਕ ਹੈ, ਦੋਵੇਂ ਸਟੈਪ ਪੱਤੀਆਂ ਨਾਲ ਆ, ਨਵਾਂ ਰੀਪਰ ਆ।
ਹਾਂਜੀ ਹਾਂ
ਨਵਾਂ ਲੈਣ ਜਾਂਦੇ ਆਪਾਂ ਉਹ ਮਹਿੰਗਾ ਪੈਂਦਾ, ਇਹ ਸਸਤਾ ਪੈ ਜੂ।
ਹਾਂ
ਇਹਦੇ ਰਿਪੇਅਰ ਕੋਈ ਵੀ ਨਹੀਂ, ਬਸ ਇਕੱਲੇ ਬਲੇਡਾਂ ਦੇ ਪਾਸੇ ਬਦਲਨੇ।
ਹਾਂਜੀ ਬਾਈ ਜੀ।
ਥੋੜੀ ਜਿਹੀ ਖੇਚਲਾ, ਘੰਟੇ ਡੇਢ ਘੰਟੇ ਦਾ ਕੰਮ ਆ, ਉਹਨਾਂ ਲਾ ਕੇ ਸੀਜ਼ਨ ਲਾਓ ਤੇ ਪੈਸੇ ਕਮਾਓ। ਰੇਟ ਬਈ ਦਾ
ਹਾਂ, ਰੇਟ ਬਾਈ ਇਹਦਾ ਦੋ ਲੱਖ ਪਚਾਸੀ ਹਜ਼ਾਰ ਰੁਪਇਆ।
ਦੋ ਲੱਖ ਪਚਾਸੀ ਮੰਗਦੇ ਆਪਾਂ, ਮੌਕੇ ਤੇ ਮਾਨਤਾਨ ਹੋ ਜੂ?
ਹਾਂ, ਇਹ 'ਚ ਬਸ ਮੌਕੇ ਤੇ ਮਾਣ ਤਾਣ ਵਾਲੀ ਗੱਲ ਹੀ ਹੈਗੀ ਇਹ 'ਚ ਰੀਪਰ 'ਚ, ਕਿਉਂਕਿ ਬਹੁਤ ਘੱਟ ਚੱਲਿਆ ਬਾਈ ਇਹ।
ਪੰਜ ਦਸ ਹਜ਼ਾਰ ਦਾ ਤਾਂ ਮਾਨਤਾਨ ਹੋਊਗੀ।
ਪੰਜ ਚਾਰ ਹਜ਼ਾਰ ਰੁਪਏ ਦਾ ਕਰਾਂਗੇ ਬਾਈ, ਕੋਈ ਗੱਲ ਨਹੀਂ।
ਠੀਕ ਹੈ, ਪੰਜ ਚਾਰ ਹਜ਼ਾਰ ਦਾ ਇਹ ਚੋਂ ਵੀ ਮਾਨਤਾਨ ਹੋਊਗਾ।
ਹਾਂ,
ਛਪੰਜਾ ਇੰਚੀ ਪੱਚੀ ਮਾਡਲ।
ਇਹਦੇ ਨਾਲ ਦੀ ਬਾਈ ਇੱਕ ਆਪਣੇ ਕੋਲੇ ਪੱਚੀ ਮਾਡਲ ਜਗਜੀਤ ਹੋਰ ਖੜਾ ਹੈਗਾ।
ਅੱਛਾ,
ਹਾਂ, ਕੰਡੀਸ਼ਨ ਸੇਮ ਹੈਗੀ ਰੀਪਰ ਦੀ, ਚੱਲਿਆ ਹੋਇਆ ਵਾਧਾ, ਉਹਨੇ ਕੱਢੀ ਹੋਈ ਦੋ ਸੌ ਟਰਾਲੀ, ਸਵਾ ਦੋ ਸੌ ਟਰਾਲੀ ਰੀਪਰ ਦੀ।
ਠੀਕ ਹੈ, ਠੀਕ ਹੈ।
ਹਾਂ, ਉਹਦਾ ਦੋ ਲੱਖ ਪਚੱਤਰ ਹਜ਼ਾਰ ਰੁਪਇਆ ਰੇਟ ਹੈ ਬਾਈ ਜੀ, ਵੱਡੇ ਟਾਇਰਾਂ 'ਚ ਆ ਉਹ ਵੀ।
ਦੋ ਲੱਖ ਪਝੱਤਰ, ਬੰਦ ਵਾਡੀ ਉਹ ਵੀ।
ਹਾਂ, ਬੰਦ ਬਾਡੀ ਬਾਈ ਜੀ, ਬੰਦ ਬਾਡੀ ਰੀਪਰ ਮਿਲੂ ਆਪਣੇ ਕੋਲੇ ਕੋਈ ਵੀ ਇਹ।
ਠੀਕ ਹੈ। ਇਹ ਆ ਗਿਆ ਕੇ ਐਸ ਦਾ।
ਇਹ ਉਨਾਹਠ ਇੰਚੀ ਆ ਗਿਆ ਬਾਈ ਜੀ, ਚੌਵੀ ਮਾਡਲ।
ਠੀਕ ਹੈ, ਉਨਾਹਠ ਇੰਚੀ ਹੈਗਾ, ਦੋ ਪੱਖਿਆਂ ਵਾਲਾ ਹੀ ਆ।
ਹਾਂ ਬਾਈ, ਹਾਂ ਤੇ ਬਾਈ ਕੰਡੀਸ਼ਨ ਦੇਖ ਤੂੰ ਰੀਪਰ ਦੀ।
ਠੀਕ ਹੈ, ਸਾਫ ਸੁਥਰੀ ਕੰਡੀਸ਼ਨ ਦਾ, ਕੋਈ ਰੰਗ ਪੇਂਟ ਨਹੀਂ ਹੈਗਾ ਇਹ ਰੀਪਰ ਤੇ ਵੀ, ਤੇ ਚੱਲ ਚਲਾਵੇ ਦਾ ਓਕੇ ਆ। ਮਾਡਲ ਕਿਹੜਾ ਇਹ ਬਾਈ?
ਚੌਵੀ ਬਾਈ, ਚੌਵੀ ਆ, ਲੇਜ਼ਰ ਕਟਿੰਗ।
ਚੌਵੀ ਮਾਡਲ ਆ।
ਹਾਂ ਜੀ ਹਾਂ,
ਮੇਨ ਗੱਲ ਵੀ ਫਰੰਟ ਤੋਂ ਦਿਖਾ ਦੀ, ਕਟਰ ਬਾਰ ਦਾ ਰੰਗ ਥੋੜਾ ਹੀ ਮੋਟੀ ਲਿਆ ਹੋਇਆ ਤੇ ਥੋੜਾ ਹੀ ਚੱਲਿਆ ਹੋਇਆ ਰੀਪਰ ਆ। ਪੰਜਾਬ ਦਾ ਹੀ ਆ ਬਾਈ ਇਹ ਵੀ।
ਹਾਂ ਜੀ ਹਾਂ। ਤੇ ਆਉਣ ਲੱਗ ਸਟੈਪ ਆ ਬਾਈ ਇਹਦੇ ਨਾਲ ਵੀ ਆਉਣ ਲੱਗ ਗਿਆ ਬਾਈ ਜੀ ਇਹਦੇ ਨਾਲ ਵੀ।
ਸਟੈਪ ਪੱਤੀ ਆਉਣ ਲੱਗਾ ਜਮਾ।
ਹਾਂ, ਜਿਹੜੀ ਚੀਜ਼ ਆਪਾਂ ਨੇ ਕਹਿਤੀ ਉਵੇਂ ਹੀ ਮਿਲੂਗੀ ਆਪਣੇ ਕੋਲੇ।
ਹੂੰ, ਠੀਕ ਹੈ, ਜਮਾ
ਹਾਂ, ਇਹਦੇ ਨਾਲ ਵੀ ਅੰਦਰ ਪਈ ਆ ਬਾਈ, ਸਟੈਪ ਆਉਣ ਲੱਗ ਗਿਆ ਜਮਾ, ਕਿਉਂ ਅੰਦਰ ਧਰ ਦਿੰਦੇ ਉਰੇ ਖਰਾਬ ਹੋਣ ਤੋਂ ਬਾਈ।
ਅਣਲੱਗ ਸਟੈਪ ਪੱਤੀ ਆ। ਠੀਕ ਹੈ।
ਹਾਂ,
ਬਾਕੀ ਇਹ ਉਹ ਆ ਗਈ ਗੱਗੀ ਦੂਜੀ, ਬਰਮੇ ਚੱਲਦੇ ਆ ਵਿੱਚ।
ਬਰਮੇ ਚੱਲਦੇ ਬਾਈ, ਤੂੜੀ ਖੜਨ ਦਾ ਮਤਲਬ ਹੀ ਨਹੀਂ ਹੈਗਾ।
ਹਾਂ, ਚਾਨੀ ਵਾਲਾ ਸਿਸਟਮ ਆ ਇਹਦੇ, ਇਹਦੇ ਬਰਮੇ ਚੱਲਦੇ ਆ।
ਹਾਂ ਹਾਂ, ਬਰਮੇ ਚੱਲਦੇ ਬਾਈ ਰੀ।
ਟੌਪ ਮਾਡਲ ਚ ਆ ਗਈ ਇਹ ਉਨਾਹਠ ਇੰਚੀ।
ਹਾਂ
ਇਹਦਾ ਥੋੜਾ ਜਿਹਾ ਰੇਟ ਜ਼ਿਆਦਾ ਆ, ਨਵੀਂ ਦਾ ਵੀ ਜ਼ਿਆਦਾ ਆ ਇਹਦਾ।
ਹਾਂਜੀ ਹਾਂਜੀ,
ਤੇ ਆਹ ਚੌਵੀ ਮਾਡਲ ਦਿਖਾ ਦੀ ਪਲੇਟ ਲਵੇ, ਟੱਲ ਬੂਟਾਂ ਦੀ ਓਕੇ ਆ।
ਸਾਰਾ ਕੁਝ ਓਕੇ ਆ ਬਾਈ ਜੀ। ਹਾਂ ਹਾਂ, ਬਲੇਡ ਬਲੇਡ ਬਦਲਨੇ ਪੈਣਗੇ
ਬਲੇਡ ਬਲੇਡ ਬਦਲਨੇ ਪੈਣਗੇ, ਕੱਲਾ ਬਲੇਡਾਂ ਦਾ ਖਰਚਾ ਇਹਦੇ 'ਚ, ਹੋਰ ਇੱਕ ਰੁਪਈਆ ਨਹੀਂ ਲੱਗਣ ਵਾਲਾ। ਕੀ ਰੇਟ ਦੀ ਆ ਬਾਈ ਇਹ?
ਬਾਈ। ਇਹਦਾ ਦੋ ਲੱਖ ਪੈਂਹਠ ਹਜ਼ਾਰ ਰੁਪਏ ਮੰਗਦੇ ਆਂਗੇ।
ਦੋ ਲੱਖ ਪੈਂਹਠ ਹਜ਼ਾਰ, ਮਾਨਤਾਨ ਹੋ ਜੂ?
ਹਾਂ ਬਾਈ ਰਿਪ, ਹਾਂ ਮਾਣ ਤਾਣ ਹੋ ਜਾਊਗਾ ਬਾਈ, ਕੋਈ ਗੱਲ ਨਹੀਂ।
ਦੋ ਲੱਖ ਸੱਠ ਹਜ਼ਾਰ ਦੀ ਬਾਈ ਦੇ ਦੂ, ਹੋਰ ਵੀ ਮਾਨਤਾਨ ਕਰ ਦੂਗਾ ਯਾਰ।
ਕਰਦਾ ਹੈ ਬਾਈ, ਜਿਹੜਾ ਤੇਰੀ ਵੀਡੀਓ ਦੇਖ ਕੇ ਆਊਗਾ, ਸ਼ੇਅਰ ਕਰਕੇ ਆਊਗਾ ਵੀਡੀਓ, ਕੋਈ ਗੱਲ ਨਹੀਂ ਬਾਈ, ਜ਼ਰੂਰ ਮਾਣ ਤਾਣ ਤੱਕ ਕਰ।
ਦੋ ਲੱਖ ਸੱਠ ਹਜ਼ਾਰ ਆਪਾਂ ਕਹਤਾ ਬਾਈ, ਹੋਰ ਵੀ ਮਾਨਤਾਨ ਕਰੂਗਾ ਇਹਦਾ।
ਹਾਂਜੀ ਹਾਂਜੀ ਬਾਈ ਜੀ,
ਪੁਲੀਆਂ ਵੀ ਬਦਲ ਦੂਗਾ ਬਾਈ, ਕਹਿੰਦਾ ਵੀ ਸੈਟਿੰਗ ਕਰ ਦਾਂਗੇ, ਜੇ ਨਾ ਪੁਲੀ ਹੋਊਗੀ ਆਪਾਂ ਉਹ ਜਿਹਾ ਡਿਸਕਾਊਂਟ ਕਰ ਦਾਂਗੇ।
ਹਾਂ
ਤੇ ਪੰਜਾਹ ਕਿਲੋਮੀਟਰ ਤੱਕ ਡਿਲੀਵਰੀ ਫ੍ਰੀ ਹੈ, ਕੋਈ ਰੁਪਈਆ ਨਹੀਂ। ਉਹ ਤੋਂ ਬਾਅਦ ਜਿਹੜਾ ਚੱਲਦਾ ਪੰਦਰਾਂ ਵੀ।
ਕੋਈ ਰੁਪਿਆ ਨਹੀਂ। ਤਕਰੀਬਨ ਅਠਾਰਾਂ ਉੱਨੀ ਮਾਡਲ, ਉਦੋਂ ਬਾਅਦ ਮੈਂ ਦੂਜਾ ਬਣਾਇਆ ਕੰਪਨੀ ਨੇ।
ਠੀਕ ਹੈ। ਗੁਰਬਾਜ ਦਾ ਚੌਪਰ ਬਾਡੀ, ਕਿਹੜਾ ਮਾਡਲ ਆ ਇਹ?
ਇਹ ਅਠਾਰਾਂ ਮਾਡਲ ਹੈ ਪਿਓਰ,
ਅਠਾਰਾਂ ਮਾਡਲ ਆ। ਜਿਹੜਾ ਮਾਡਲ ਆ ਬਾਈ ਕਹਿੰਦਾ ਵੀ ਆਪਾਂ ਦੱਸ ਕੇ ਦੇਵਾਂਗੇ, ਕੋਈ ਪਲੇਟ ਚੇਂਜ ਵਾਲਾ ਕੰਮ ਨਹੀਂ, ਕਿਤੇ ਮਰਜ਼ੀ ਜਾ ਕੇ ਕੰਪਨੀ ਚੈੱਕ ਕਰਾ ਲਓ, ਜਿਹੜੀ ਗੱਲ ਕਹਿਤੀ ਉਹੀ ਨਿਕਲੂਗੀ। ਆਹ ਸੀ ਇਹਦੇ, ਆਹ ਦਿਖਾ ਦੀ ਗੱਗੀ ਮਾਡਲ,
ਕੋਈ ਬਾਈ ਕਲਮ ਨਹੀਂ ਲੱਗੀ ਹੋਈ, ਵਧੀਆ ਸਾਫ ਰੀਪਰ ਹੈ।
ਕੋਈ ਰੀਵੈਲਡਿੰਗ ਨਹੀਂ ਹੈ ਨਾ,
ਹਾਂ, ਕੋਈ ਵੈਲਡਿੰਗ, ਕੰਮ ਸਾਰਾ ਓਕੇ ਬਾਈ ਇਹਦਾ।
ਓਕੇ। ਇਹਦਾ ਫਿੰਗਰ ਸੈੱਟ ਨਵਾਂ ਲੱਗਿਆ ਹੋਇਆ, ਫਿੰਗਰ ਫੁੰਗਰ ਸੈੱਟ ਦਿਖਾ ਦੀ
ਹਾਂ, ਕੰਮ ਸਾਰਾ ਓਕੇ ਰੀਪਰ ਦਾ। ਹਾਂ ਹਾਂ, ਤੇ ਸਟੈਪਾਂ ਵੀ ਦੋਨੋਂ ਨੇ।
ਦੋਨੇ।
ਤਕਰੀਬਨ ਆਪਾਂ ਘਰੇਲੂ ਰੀਪਰ ਲੈਂਦੇ ਆ ਬਾਈ ਜੋ ਵੀ ਹੈ।
ਠੀਕ ਹੈ।
ਹਾਂ ਹਾਂਜੀ ਹਾਂਜੀ ਬਾਈ ਜੀ।
ਪੰਜਾਬ ਵਾਲਾ ਜਾਲਾ, ਪੰਜਾਬ ਵਾਲੇ ਰੀਪਰ ਲੈਂਦਾ ਬਾਈ ਜ਼ਿਆਦਾਤਰ, ਇਹ ਨਹੀਂ ਹੈਗਾ ਵੀ ਹਰਿਆਣਾ ਐਮਪੀ ਯੂਪੀ ਦਾ ਜੱਦਿਆ ਹੋਇਆ ਰੀਪਰ ਇੱਥੇ ਲਿਆ ਕੇ ਖੜਾ ਦੂਗਾ।
ਹਾਂ ਹੂੰ
ਕੋਈ ਰੀਪੇਂਟ ਵਗੈਰਾ ਨਹੀਂ, ਬਾਕੀ ਸੋਹਣੇ ਤੇ ਸਾਫ ਸੁਥਰੇ ਰੀਪਰ ਨੇ ਬਾਈ ਕੋਲੇ, ਕਣਚ ਵਰਗੀਆਂ ਮਸ਼ੀਨਾਂ ਖੜੀਆਂ। ਤੇ ਆਹ ਦਿਖਾ ਦੀ ਅੱਗੇ ਦੇਖੀ, ਪੱਤੀ ਉਹਦੀ ਲੱਗੀ ਹੋਈ ਆ ਗੈਪ ਡਰਮ ਦੇ, ਓਕੇ ਆ।
ਸਾਰਾ ਕੰਮ ਵਧੀਆ ਓਕੇ ਹੋਇਆ ਹੋਇਆ ਬਾਈ।
ਫਿੰਗਰ ਸੈੱਟ ਨਵਾਂ, ਜਮਾ ਲਾਉਣ ਦੀ ਲੋੜ ਨਹੀਂ। ਤੇ ਬਲੇਡ ਬਈ, ਬਲੇਡਾਂ ਦੇ ਪਾਸੇ ਬਦਲੇ ਜਾਣਗੇ।
ਨਹੀਂ, ਬਲੇਡ ਕੁਛ ਪੈਣਗੇ ਵੀ, ਕੁਛ ਪਾਸੇ ਵੀ ਬਦਲੇ ਜਾਣੇ ਬਾਈ ਜੀ।
ਅੱਛਾ, ਅੱਧ ਵਿਚਾਲਾ ਜਾਊਗਾ।
ਹਾਂ ਹਾਂ ਹਾਂ
ਚੌਪਰ ਬਾਡੀ ਆ, ਕੀ ਰੇਟ ਦਾ ਬਾਈ ਇਹ?
ਬਾਈ, ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਿਆ ਰੇਟ ਹੈ।
ਇੱਕ ਲੱਖ ਪੰਦਰਾਂ ਹਜ਼ਾਰ।
ਹਾਂਜੀ ਬਾਈ ਜੀ, ਕਰ ਦੇ ਬਾਈ ਜੀ, ਕੋਈ ਗੱਲ ਨਹੀਂ।
ਸਪੈਸ਼ਲ ਜਿਹਾ ਡਿਸਕਾਊਂਟ ਕਰ ਦਈਏ ਤੇ ਆਪਾਂ ਕਰ ਦੇ, ਆਪ ਹੀ ਕਰ।
ਲੱਖ ਰੁਪਏ ਦਾ ਰੀਪਰ ਦੇ ਦਾਂ ਜਿਹੜਾ ਵੀਡੀਓ ਦੇਖ ਕੇ ਆਊਗਾ।
ਲੱਖ ਰੁਪਏ ਦਾ ਰੀਪਰ ਦੇ ਦਾਂਗੇ ਬਾਈ ਕਹਿੰਦਾ। ਅਠਾਰਾਂ ਮਾਡਲ, ਇੰਨਾ ਸਸਤਾ ਰੀਪਰ ਕੋਈ ਨਹੀਂ ਦੇ ਸਕਦਾ। ਮਿਲੂਗਾ ਕਿੱਥੇ? ਸਤਨਾਮ ਕੋਲੇ, ਮਹਾ ਸਿੰਘ ਵਾਲੇ ਆਜੋ।
ਹਾਂ ਮਹਾ ਸਿੰਘ। ਇਹ ਪੰਦਰਾਂ ਮਾਡਲ ਹੈ ਜੀ, ਪਿਓਰ।
ਪੰਦਰਾਂ ਮਾਡਲ ਆ,
ਰੰਗ ਦੀ ਕੰਡੀਸ਼ਨ ਡਾਊਨ ਹੈ ਬਾਈ, ਕੰਮ ਸਾਰਾ ਜੈਨੂਨ ਓਕੇ ਹੈ ਜਮਾ।
ਕੱਲਾ ਰੰਗ ਪੱਖੋਂ ਰੀਪਰ ਮਾਤ ਪਾਉਂਦਾ। ਰੰਗ ਜਿਹੜਾ ਹੈਗਾ ਉਹ ਹੈਗਾ, ਇਹ ਨਹੀਂ ਹੈਗਾ ਵੀ ਦੁਬਾਰੇ ਫੁਹਾਰਾ ਮਾਰਦਾ।
ਹਾਂ ਜੀ ਹਾਂ, ਕੋਈ ਫੁਹਾਰਾ ਨਹੀਂ ਵੱਜਿਆ ਹੋਇਆ।
ਕੰਮ ਪੱਖੋਂ ਫਿੰਗਰ ਸੈੱਟ ਤੇ ਗੈਪ ਡਰਮ ਦੇ ਪੱਤੀ,
ਪੈਪਾਂ ਪੂਪਾਂ ਸਾਰਾ ਕੁਛ A to Z ਬਾਈ ਜੀ ਜਮਾ ਓਕੇ ਹੈ ਜਮਾ।
ਗੈਪ ਡਰਮ ਦੇ ਪੱਤੀ ਵੀ ਲੱਗੀ ਆ ਤੇ ਬਾਕੀ ਰੀਲਾਂ ਦੇ ਬੁਸ਼ ਬਾਸ਼ ਜਮਾ ਓਕੇ ਆ। ਤੇ ਬਈ ਬਲੇਟਾਂ ਦਾ ਕੰਮ
ਬਾਈ, ਬਲੇਡਾਂ ਦਾ ਤਕਰੀਬਨ ਐਂ ਵੀ ਬਣਾ ਦੂਗਾ ਪੰਜਾਹ ਸੱਠ ਟਰਾਲੀਆਂ।
ਠੀਕ ਹੈ, ਬਲੇਡ ਪਏ ਨੇ, ਠੀਕ ਹੈ
ਹਾਂ, ਇਹ ਪਏ ਨੇ ਬਲੇਡ, ਬਾਕੀ ਪਾਸਾ ਤਾਂ ਸਾਰਿਆਂ ਦੀ ਬਦਲਿਆ ਜਾਊਗਾ।
ਠੀਕ ਹੈ
ਬਹੁਤ ਜੈਨ ਜੈਨੂਨ ਰੀਪਰ ਹੈਗਾ, ਯਾਨੀ ਕਿ ਰੰਗ ਦਾ ਜ਼ਰੂਰ ਡਾਊਨ ਹੈ ਬਾਈ ਜੀ, ਦੇਖ ਰੰਗ ਦਾ।
ਠੀਕ ਹੈ। ਤੇ ਟਾਇਰ ਟੂਰ ਓਕੇ ਨੇ?
ਹਾਂ, ਟਾਇਰ ਟੂ ਰੋਕ ਕੇ ਨੇ ਬਾਈ ਜਮਾ।
ਕੀ ਰੇਟ ਕਰਦੀ ਇਹਦਾ
ਬਾਈ ਇਹਦਾ ਰੇਟ ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਮੰਗਦੇ ਆਪਾਂ ਰੀਪਰ ਦਾ।
ਪੰਦਰਾਂ ਮਾਡਲ ਦਾ?
ਹਾਂ ਜੀ, ਪੰਦਰਾਂ ਮਾਡਲ ਹੈਗਾ, ਕਿਉਂਕਿ ਬਾਈ ਪੰਦਰਾਂ ਮਾਡਲ ਐਸੇ ਰੀਪਰ ਨੇ ਬਹੁਤ ਵਧੀਆ ਚਲਾਈ ਦੇ, ਕਮਾਲ ਦੇ ਰੀਪਰ ਨੇ ਚਲਾਈ ਦੇ।
ਠੀਕ ਹੈ,
ਰੰਗ ਦੀ ਕੰਡੀਸ਼ਨ ਜ਼ਰੂਰ ਡਾਊਨ ਹੈਗੀ।
ਰੰਗ ਸਾਹਮਣੇ ਆ।
ਆਹ ਰੰਗ ਸਾਹਮਣੇ ਅਗਲੇ ਦੇ, ਕਿਤੇ ਕਲਮ ਨਹੀਂ ਹੈਗੀ।
ਜਿਹੜੀ ਗੱਲ ਆ ਵੀ ਮਿਸਤਰੀ ਨੂੰ ਮੂਹਰ ਦੀ ਕਟਰ ਬਾਰ ਦੀ ਬਾੜ ਕੇ ਮਗਰ ਦੀ ਕੱਢਿਆ, A to Z ਕੰਮ ਕਰਾਇਆ ਹੋਇਆ।
ਬਸ ਬਸ ਚਲਾਉਣਾ ਚਲਾਉਣਾ ਬਾਈ ਜੀ ਅਗਲੇ ਨੇ ਜਾ ਕੇ।
ਹਾਂ ਠੀਕ ਹੈ।
ਹਾਂ ਜੀ ਹਾਂ, ਪੰਦਰਾਂ ਹਜ਼ਾਰ ਰੁਪਏ ਜੀ
ਇੱਕ ਲੱਖ ਪੰਦਰਾਂ ਹਜ਼ਾਰ ਡਿਸਕਾਊਂਟ ਕਰ ਦਈਏ ਚੋ, ਆਪ ਹੀ ਕਰ ਦੇ।
ਕਰ ਦਿਓ ਜੀ, ਕੋਈ ਗੱਲ ਨਹੀਂ ਬਾਈ। ਲੱਖ ਤਿੰਨ ਹਜ਼ਾਰ ਦਾ ਰੀਪਰ ਦੇ ਦਾਂਗੇ ਬਾਈ ਜੀ।
ਲੱਖ ਰੁਪਏ ਦਾ ਰੀਪਰ ਦੇ ਦਾਂਗੇ, ਪੰਦਰਾਂ ਮਾਡਲ ਆ, ਮਿਲੂਗਾ ਕਿੱਥੋਂ? ਸਤਨਾਮ ਕੋਲੇ ਆ ਜਾਓ ਬਾਈ, ਮਹਾ ਸਿੰਘ ਵਾਲੇ।
ਹਾਂ ਜੀ
ਫੋਨ ਕਰ ਲਿਓ, ਸਕਰੀਨਸ਼ਾਟ ਲੈ ਲਿਓ। ਬਾਕੀ ਜੇ ਕਿਸੇ ਨੇ ਇਦਾਂ ਵੀ ਮੰਗਾਉਣਾ, ਘਰੇ ਪਹੁੰਚਦਾ ਹੋ ਜਾਊਗਾ, ਪੈਸੇ ਪਾ ਦਿਓ ਬਾਈ ਨੂੰ, ਜਿੰਨੇ ਜਿਹੜਾ ਵੀ ਰੇਟ ਹੁੰਦਾ ਫੋਨ ਤੇ, ਇੱਥੇ ਹੀ ਘਰੇ ਪਹੁੰਚਾ ਦੂਗਾ ਬਾਈ।
ਹਾਂਜੀ ਬਾਈ ਜੀ। ਬਾਕੀ ਆਪਣਾ ਇਹ ਹੈ ਬਾਈ ਜੀ, ਵੀਡੀਓ ਕਾਲ ਦੇਖ ਕੇ ਰੀਪਰ ਦੇਖ ਲਓ, ਜਿਹੜੀ ਚੀਜ਼ ਕਹਿਤੀ ਉਹੀ ਮਿਲੂਗੀ ਆਪਣਾ ਬਸ।
ਠੀਕ ਹੈ, ਜੈਨੂਅਨ ਕੰਮ ਆ, ਇਹ ਨਹੀਂ ਹੈਗਾ ਵੀ ਕੋਈ ਠੱਗੀ ਠੋਰੀ ਵਾਲਾ ਵੀ ਜਿਹੜੀ ਗੱਲ ਕਹੀਤੀ ਵੀ ਕਹਿ ਕੁਝ ਹੋਰ ਦਿੱਤਾ ਨਿਕਲ ਕੁਝ ਹੋਰ ਆਇਆ, ਉਹ ਕੰਮ ਹੈ ਨਹੀਂ।
ਹਾਂ ਹਾਂ ਜੀ ਬਾਈ,
ਰੀਪਰ 'ਚ ਕਰਾਹ ਕਟਾਉਣਾ ਉਹ ਵੀ ਕੱਟਿਆ ਜਾਊ, ਸੁਪਰ ਸੀਡਰ ਕਟਾਉਣਾ ਉਹ ਵੀ ਕੱਟਿਆ ਜਾਊ, ਟਰਾਲੀ ਟੱਪਾ ਕਟਾਉਣਾ ਕੋਈ ਉਹ ਵੀ, ਖੇਤੀਬਾੜੀ ਦਾ ਕੋਈ ਵੀ ਲੱਲਾ ਭੱਬਾ ਕੋਈ ਵੀ ਸੰਦਾ ਵਿੱਚ ਕੱਟਿਆ ਜਾਊਗਾ।
ਹਾਂਜੀ, ਉਹ ਵੀ ਕੱਟਿਆ ਜਾਊਗਾ ਕਰ। ਹਾਂ,
ਤੇ ਜੇ ਕਿਸੇ ਨੇ ਉੱਦਾਂ ਰੀਪਰ ਵੇਚਣਾ ਸੁਪਰ ਸੀਡਰ, ਬਾਈ ਕੋਲੇ ਅਠਾਰਾਂ ਮਾਡਲ ਜਗਜੀਤ ਦਾ ਬੰਦ ਬਾਡੀ ਰੀਪਰ ਆ, ਸਾਫ ਸੁਥਰੀ ਕੰਡੀਸ਼ਨ 'ਚ, ਸਾਰਾ ਕੰਮ ਹੋਇਆ ਹੋਇਆ।
ਕੰਮ ਸਾਰਾ ਓਕੇ ਬਾਈ ਇਹਦਾ, ਜਮਾ ਜਮਾ ਸਾਰਾ ਕੰਮ ਓਕੇ ਹੈ। ਆਹ ਜ਼ਰੂਰ ਥੋੜਾ ਜਿਹਾ ਉਰੋਂ ਵੈਲਡਿੰਗ ਹੈ ਇਹਦਾ, ਬਾਕੀ ਸਾਰਾ ਰੀਪਰ ਜਮਾ ਐਨ ਵਧੀਆ ਕੰਮ ਹੋਇਆ ਹੋਇਆ ਰੀਪਰ ਦਾ, ਵਧੀਆ ਕੰਡੀਸ਼ਨ ਪਈ ਆ, ਕਵਰ ਵੀ ਨੇ ਇਹਦੇ, ਬੈਲਟਾਂ ਬੁਲਟਾਂ ਸਾਰਾ ਕੁਝ ਹੈਗਾ A to Z ਸਮਾਨ ਦਾ।
ਠੀਕ ਹੈ ਠੀਕ ਹੈ ਬਾਈ, ਸਾਰਾ ਕੁਝ ਦੇਵਾਂਗੇ ਆਪਾਂ।
ਹਾਂ ਜੀ ਬਾਈ, ਹਾਂ ਹਾਂ, ਪਲੇਟ ਦਿਖਾ ਦੇ ਬਾਈ, ਪਿਓਰ ਅਠਾਰਾਂ ਮਾਡਲ ਹੈਗਾ
ਆ ਪਲੇਟ ਦਿਖਾ ਦਈਏ ਇਹਦੀ, ਪਿਓਰ ਅਠਾਰਾਂ ਮਾਡਲ ਆ। ਕੀ ਰੇਟ ਦਾ ਬਾਈ ਇਹ?
ਬਾਈ, ਇਹਦਾ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਨਤਾ। ਕੋਈ ਗੱਲ ਨਹੀਂ ਬਾਈ, ਜਿਹੜਾ ਵੀਡੀਓ ਦੇਖ ਕੇ ਆਊਗਾ ਬਾਈ ਦੀ, ਸ਼ੇਅਰ ਕਰਕੇ ਆਊਗਾ, ਇੱਕ ਲੱਖ ਪੰਤਾਲੀ ਹਜ਼ਾਰ ਦਾ ਦੇ ਦਾਂਗੇ ਬਾਈ।
ਪੂਰਾ ਡੇਢ ਕਰਤਾ, ਇੱਕ ਲੱਖ ਪੰਤਾਲੀ ਹਜ਼ਾਰ ਦਾ ਦੇ ਦੂ।
ਸਾਰਾ ਕੰਮ ਓਕੇ ਆ, ਲਪੇਟਾਂ ਲਪੂਟਾਂ ਦਾ ਸਾਰਾ ਕੁਝ ਜਮਾ ਕੰਮ।
ਤੇ ਪੱਖੇ ਪੁੱਖਿਆਂ ਦਿਖਾ ਦੀ ਬਾਈ। ਪੰਤਾਲੀ ਹਜ਼ਾਰ ਦਾ ਸਸਤੇ ਰੇਟ ਦਾ ਰੀਪਰ ਜਗਜੀਤ ਦਾ ਅਠਾਰਾਂ ਮਾਡਲ, ਕਿਤੋਂ ਨਹੀਂ ਮਿਲਦਾ।
ਹਾਂ
ਮਿਲੂਗਾ ਕਿੱਥੋਂ? ਸਤਨਾਮ ਕੋਲੇ ਆ ਜਾਓ, ਪਿੰਡ ਮਹਾ ਸਿੰਘ ਵਾਲਾ।
ਬਾਈ, ਜੈਨੂਅਨ ਜਿਹਾ ਰੇਟ ਹੈਗਾ।